ਇੰਟਰਨੈਸ਼ਨਲ ਸਟੂਡੈਂਟਸ ਦਾ ਜਿਹੜਾ ਮਸਲਾ ਹੈਗਾ, ਪਿਛਲੇ ਦਿਨੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਕਿਉਂਕਿ ਬਹੁਤ ਸਾਰੇ ਸਟੂਡੈਂਟਸ ਐਸੇ ਨੇ ਜਿਨ੍ਹਾਂ ਦੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟਸ ਜਿਹੜੇ ਨੇ ਉਹ ਇਸ ਸਾਲ ਐਕਸਪਾਇਰ ਹੋਣ ਵਾਲੇ ਨੇ। 70,000 ਦੀ ਗਿਣਤੀ ਦੱਸੀ ਜਾ ਰਹੀ ਹੈ ਤੇ ਅਗਲੇ 2 ਸਾਲਾਂ ਦੇ ਵਿੱਚ 4.5 ਲੱਖ ਦੇ ਲਗਭਗ ਸਟੂਡੈਂਟਸ ਦੇ ਜਿਹੜੇ ਨੇ ਉਹ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜੇ ਪੜ੍ਹਾਈ ਤੋਂ ਬਾਅਦ ਮਿਲਦੇ ਨੇ, ਉਹ ਐਕਸਪਾਇਰ ਹੋ ਜਾਣੇ ਨੇ। ਤਾਂ ਜਿਨ੍ਹਾਂ ਦੇ ਹੁਣ ਐਕਸਪਾਇਰ ਹੋਣੇ ਨੇ, ਤਾਂ ਉਹਨਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਆਪਾਂ ਪ੍ਰਿੰਸ ਐਡਵਰਡ ਆਈਲੈਂਡ ਦਾ ਦ੍ਰਿਸ਼ ਕੁਝ ਸਮਾਂ ਪਹਿਲਾਂ ਦੇਖਿਆ ਕਿ ਉੱਥੋਂ ਦੀ ਗਵਰਨਮੈਂਟ ਦੇ ਵੱਲੋਂ ਪਾਲਿਸੀ ਜਦੋਂ ਚੇਂਜ ਕੀਤੀ ਗਈ, ਤਾਂ ਉਹ 'ਚ ਬਹੁਤ ਸਾਰੇ ਜਿਹੜੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਵਾਲੇ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਇਹਦੇ ਨਾਲ ਸਿੱਧੇ ਰੂਪ ਦੇ ਵਿੱਚ ਧੱਕਾ ਉਹਨਾਂ ਨਾਲ ਹੋ ਰਿਹਾ ਕਿ PR ਹੁਣ ਨਹੀਂ ਮਿਲਣੀ। ਤੇ ਜਦੋਂ PR ਨਹੀਂ ਮਿਲਣੀ, ਤਾਂ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਪਰ ਧਰਨੇ ਪ੍ਰਦਰਸ਼ਨਾਂ ਨਾਲ ਇੱਥੇ ਬਣਦਾ ਕੁਝ ਨਹੀਂ, ਕਿਉਂਕਿ ਪਾਲਿਸੀਜ਼ ਤੇ ਉਹ ਪਾਲਿਸੀਜ਼ ਦੇ ਆਧਾਰ ਤੇ ਸਿਸਟਮ ਜਿਹੜਾ ਉਹਦੇ ਮੁਤਾਬਕ ਚੱਲਣਾ ਪੈਂਦਾ ਗਾ। ਪਰ ਇਸੇ ਢੰਗ ਦੇ ਨਾਲ ਬਰੈਂਪਟਨ ਦੇ ਵਿੱਚ ਵੀ ਇੱਕ ਮਹੀਨੇ ਤੋਂ ਰਦਰਫੋਰਡ ਰੋਡ ਦੇ ਉੱਪਰ ਇੰਟਰਨੈਸ਼ਨਲ ਸਟੂਡੈਂਟਸ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਤੇ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ। ਉਹਦੇ 'ਚ ਉਹ ਮਾਰਚ ਵੀ ਕਈ ਕਰਦੇ ਨੇ। ਤਾਂ ਇਹ 'ਚ ਮੈਕਸੀਮਮ ਜਿਹੜੇ ਸਟੂਡੈਂਟਸ ਨੇ ਉਹ ਪੰਜਾਬ ਤੋਂ, ਭਾਰਤ ਤੋਂ ਆਏ ਹੋਏ ਸਟੂਡੈਂਟਸ ਨੇ। ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਸਾਡੇ ਜਿਹੜੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੇ ਉਹ ਐਕਸਪਾਇਰ ਹੋਣ ਵਾਲੇ ਨੇ, ਤੇ ਨਾਲੋਂ ਨਾਲ ਉਹ ਕਹਿੰਦੇ ਕਿ ਕੈਨੇਡੀਅਨ ਸਰਕਾਰ ਦੇ ਵੱਲੋਂ ਜਦੋਂ ਸਾਨੂੰ ਸਟੂਡੈਂਟ ਵੀਜ਼ਾਸ ਦਿੱਤੇ ਗਏ ਸੀ, ਤਾਂ ਉਹ ਚ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੇ ਉਹਦੇ ਬਾਅਦ ਪਰਮਾਨੈਂਟ ਰੈਜ਼ੀਡੈਂਸੀ ਦਾ ਸੁਪਨਾ ਜਿਹੜਾ ਉਹ ਦਿਖਾਇਆ ਗਿਆ ਸੀ। ਤਾਂ ਕਹਿੰਦੇ ਕਿ ਜਦੋਂ ਉਦੋਂ ਪਰਮਾਨੈਂਟ ਰੈਜ਼ੀਡੈਂਸੀ ਦਾ ਸੁਪਨਾ ਸਾਨੂੰ ਦਿਖਾਇਆ, ਵਰਕ ਪਰਮਿਟ ਦਿੱਤੇ ਤੇ ਉਹ ਰਾਹ ਜਿਹੜਾ ਉਹ ਦਿੱਤਾ ਕਿ ਇਸ ਪਾਸੇ ਤੁਸੀਂ ਇੱਥੇ ਸੈਟਲ ਜਿਹੜੇ ਹੋ ਸਕਦੇ ਹੋ, ਤਾਂ ਹੁਣ ਕਹਿੰਦੇ ਕਿ ਨਾ ਤਾਂ ਸਾਡੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਜਿਹੜੇ ਉਹ ਐਕਸਟੈਂਡ ਕੀਤੇ ਜਾ ਰਹੇ ਨੇ, ਉਹਦੀ ਐਕਸਟੈਂਸ਼ਨ ਵੀ ਸਰਕਾਰ ਨੇ ਬੰਦ ਕਰ ਦਿੱਤੀ ਹੈ, ਤੇ ਨਾ ਹੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਤੇ ਕੋਈ ਡਰਾਅ ਉਸ ਢੰਗ ਦੇ ਨਾਲ ਕੱਢੇ ਜਾ ਰਹੇ ਨੇ ਕਿ ਇੱਥੇ ਰਹਿਣ ਵਾਲੇ, ਕੰਮ ਕਰਨ ਵਾਲੇ ਜਿਹੜੇ ਐਕਸਪੀਰੀਅੰਸਡ ਵਰਕਰ ਨੇ ਤਾਂ ਉਹ ਜਲਦੀ PR ਹੋ ਜਾਣ, ਤੇ ਨਾ ਉਹ ਕਹਿੰਦੇ ਕਿ PR ਦਾ ਕੋਈ ਹੋਰ ਜ਼ਰੀਆ ਜਿਹੜਾ ਉਹ ਨਜ਼ਰ ਆ ਰਿਹਾ। ਤੇ ਇਸ ਕਰਕੇ ਉਹਨਾਂ ਨੇ ਧਰਨਾ ਪ੍ਰਦਰਸ਼ਨ ਜਿਹੜਾ ਉਹ ਆਪਣਾ ਜਾਰੀ ਰੱਖਿਆ ਹੋਇਆ। ਉੱਥੋਂ ਦੇ ਨਜ਼ਦੀਕੀ ਗੁਰੂ ਘਰ ਤੋਂ ਲੰਗਰ ਪਾਣੀ ਜਿਹੜਾ ਉੱਥੇ ਚੱਲਦਾਗਾ। ਤਾਂ ਉਹ ਸਟੂਡੈਂਟਸ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਕੋਈ ਭਵਿੱਖ ਜਿਹੜਾ ਉਹ ਹੁਣ ਨਜ਼ਰ ਨਹੀਂ ਆਉਂਦਾ। ਪਰ ਇਸ ਤਰ੍ਹਾਂ ਦੇ ਜਿਹੜੇ ਪ੍ਰਦਰਸ਼ਨਸ ਨੇ ਉਹ ਹੋਰ ਹਿੱਸਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੇ ਨੇ। ਖਾਸ ਕਰਕੇ ਜਦੋਂ ਅਸੀਂ ਮੈਟਰੋ ਵੈਨਕੂਵਰ ਰੀਜਨ ਦੀ ਗੱਲ ਕਰਦੇ ਹਾਂ, ਤਾਂ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵੀ ਕਈ ਲੋਕ ਇਹ ਸ਼ੰਕੇ ਪ੍ਰਗਟਾਉਂਦੇ ਨੇ ਕਿ ਇਸ ਤਰ੍ਹਾਂ ਦੇ ਪ੍ਰਦਰਸ਼ਨ ਇਨ ਫਿਊਚਰ ਨੂੰ ਦੇਖਣ ਨੂੰ ਮਿਲ ਸਕਦੇ ਆ, ਕਿਉਂਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਵੀਜ਼ੇ ਤੇ ਆਏ, ਜਿਨ੍ਹਾਂ ਦੇ post graduation work permit expire ਹੋਣ ਵਾਲੇ ਨੇ, ਤੇ ਉਹਨਾਂ ਚੋਂ ਬਹੁਤੇ ਐਸੇ ਨੇ ਜਿਨ੍ਹਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੀ ਆਸ ਜਿਹੜੀ ਉਹ ਨਹੀਂ ਹੈ। ਤਾਂ ਇਹਦੇ ਬਾਅਦ ਉਹਨਾਂ ਨੂੰ ਮੁਲਕ ਸਹਿਮਤੀ ਦੇ ਨਾਲ ਛੱਡ ਕੇ ਜਾਣਾ ਪੈ ਸਕਦਾ। ਜੇ ਸਹਿਮਤੀ ਦੇ ਨਾਲ ਛੱਡ ਕੇ ਨਹੀਂ ਜਾਂਦੇ ਤਾਂ ਡਿਪੋਰਟ ਕੀਤਾ ਜਾ ਸਕਦਾ ਹੈਗਾ, ਜਾਂ ਫਿਰ ਜਿਹੜੀ ਪੋਲੀਟੀਕਲ ਸਟੇ ਦੇ ਲਈ ਜਿਵੇਂ ਨੰਬਰ ਪਿਛਲੇ ਸਮੇਂ ਦੌਰਾਨ ਵਧਿਆ ਤਾਂ ਸ਼ਾਇਦ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਵੱਧ ਸਕਦਾ। ਸੋ ਪਰ ਸਥਿਤੀ ਬੜੀ ਚਿੰਤਾਜਨਕ ਜਿਹੜੀ ਇਹ ਜ਼ਰੂਰ ਬਣੀ ਹੋਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।